ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬੇਅਦਬੀ ਆ, ਇਹਦੇ ਜਿਹੜੇ ਦੋਸ਼ੀ ਆ ਉਹ ਫੜੇ ਜਾਣੇ ਚਾਹੀਦੇ ਨੇ, ਇਹਦੇ ਸਾਜ਼ਿਸ਼ਕਰਤਾ ਜਿਹੜੇ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ। ਇਹ ਬਰਗਾੜੀ ਮੋਰਚੇ ਦਾ ਕਰਕੇ ਵੱਡੀਆਂ ਵੱਡੀਆਂ ਪਾਰਟੀਆਂ 70-70 ਸਾਲ ਤੋਂ ਪਾਰਟੀਆਂ ਜਿਹੜੀਆਂ ਜੰਮ ਕੇ ਬੈਠੀਆਂ ਹੋਈਆਂ ਜੀ ਸੀ, ਜਿਹੜੀਆਂ ਕਹਿੰਦੀਆਂ ਸੀ ਅਸੀਂ ਲੈਂਟਰ ਲੱਗੇ ਹੋਏ ਨੇ, ਤੇ ਉਹਨਾਂ ਦੇ ਥੰਮ ਉਖੜ ਗਏ, ਉਹ ਅਲੱਗ ਥਲੱਗ ਪਈਆਂ ਲੋਕਾਂ ਨੂੰ ਦਿੱਤੀਆਂ। ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀ ਫੜੇ ਜਾਣ। ਦੂਸਰਾ ਬਹਿਬਲ ਕਲਾਂ ਦੇ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਉਹ ਪੁਲਿਸ ਵਾਲੇ ਉਹ ਫੜੇ ਜਾਣ। ਤੇ ਬਾਕੀ ਜਿਹੜਾ ਬਰਗਾੜੀ ਪਿੰਡ ਸੀਗਾ, ਇੱਥੇ ਦੋ ਪਾਤਸ਼ਾਹੀਆਂ ਆਈਆਂ ਨੇ, ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ। ਪਰ ਪਤਾ ਨਹੀਂ ਕਿਉਂ ਇੰਨੇ ਸਾਲਾਂ ਦੇ ਵਿੱਚ ਇੱਥੇ ਬਹੁਤ ਅਕਾਲੀ ਦਲ ਦੀਆਂ ਵੀ ਸਰਕਾਰਾਂ ਆਈਆਂ, ਦੂਜੀਆਂ ਵੀ ਆਈਆਂ, ਪਰ ਇਹਦਾ ਨਾਂ ਬਰਗਾੜੀ ਹੀ ਰਿਹਾ। ਸਰਕਾਰ ਨੇ ਉੱਥੇ ਬਕਾਇਦਾ ਐਲਾਨ ਕੀਤਾ ਹੈ ਕਿ ਇਹਨੂੰ ਅੱਜ ਤੋਂ ਬਾਅਦ ਬਰਗਾੜੀ ਸਾਹਿਬ ਆਖਿਆ ਜਾਊਗਾ। ਉਹ ਵੀ ਇੱਥੇ ਹੋਇਆ। ਸੋ ਇਸ ਕਰਕੇ 295 ਦੇ ਅਧੀਨ ਜਿਹੜੇ ਸਰਸੇ ਵਾਲੇ ਸਾਧ ਦੇ ਨਾਲ ਜਿਹੜਾ ਕਲੇਸ਼ ਹੋਇਆ ਸਿੱਖਾਂ ਦਾ, ਤੇ 295 ਦੇ ਧਾਰਮਿਕ ਮੁੱਦਾ ਬਣਾ ਕੇ ਜਿਹੜੇ ਕੇਸ ਦਰਜ ਕੀਤੇ ਗਏ ਸੀ, ਉਹ ਸਾਰੇ ਦੇ ਸਾਰੇ ਜਿਹੜੇ ਆ ਸਰਕਾਰ ਨੇ ਵਾਪਸ ਲੈਣ ਦਾ ਉੱਥੇ ਐਲਾਨ ਕੀਤਾ। ਸੋ ਇਸ ਕਰਕੇ 1-1 ਕਰੋੜ ਰੁਪਈਆ ਜਿਹੜੇ ਸ਼ਹੀਦ ਪਰਿਵਾਰ ਸੀ ਉਹਨਾਂ ਨੂੰ ਮੁਆਵਜ਼ਾ ਮਿਲਿਆ, ਔਰ ਇੱਕ ਨੂੰ 50 ਲੱਖ ਰੁਪਈਆ ਮਿਲਿਆ, ਇੱਕ ਨੂੰ 40 ਲੱਖ ਰੁਪਈਆ ਮਿਲਿਆ।
ਜੀ ਬਿਲਕੁਲ।
1 ਜੂਨ 2015 ਨੂੰ ਬੁਰਜ ਜਵਾਹਰ ਸਿੰਘ ਵਾਲੇ ਤੋਂ ਜਦੋਂ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਹੋਏ ਤੇ ਬਰਗਾੜੀ ਦੀਆਂ ਗਲੀਆਂ ਦੇ ਵਿੱਚ ਗੁਰੂ ਦੇ ਅੰਗ ਖਿਲਾਰੇ ਗਏ, ਉਸ ਦੇ ਰੋਸ ਵਜੋਂ ਸਿੱਖ ਸੰਗਤਾਂ ਸੜਕ ਦੇ ਉੱਤੇ ਆਈਆਂ। ਬਹਿਬਲ ਕਲਾਂ ਦੇ ਵਿੱਚ ਜਾਪ ਕਰਦੀਆਂ ਸੰਗਤਾਂ ਦੇ ਉੱਤੇ ਗੋਲੀ ਚਲਾਈ ਗਈ ਤੇ 2 ਸਿੰਘ ਸ਼ਹੀਦ ਹੋ ਗਏ। ਕੋਟਕਪੂਰੇ ਦੇ ਵਿੱਚ ਲਾਠੀ ਚਾਰਜ ਹੋਇਆ, ਪਾਣੀ ਦੀਆਂ ਬੁਛਾੜਾਂ ਹੋਈਆਂ ਤੇ ਇਹ ਸਾਰੇ ਹਾਲਾਤ ਸਾਹਮਣੇ ਆਏ। ਉਸ ਤੋਂ ਬਾਅਦ ਸਾਰਾ punjab ਜਿਹੜਾ ਦੇਸ਼ ਵਿਦੇਸ਼ ਵਿੱਚ ਸਿੱਖ ਵਸਦੇ ਸੀ, ਉਹਨਾਂ ਵਿੱਚ ਇੱਕ ਸੋਗ ਦੀ ਲਹਿਰ ਦੌੜ ਗਈ ਤੇ ਸਾਰੇ ਸੜਕਾਂ ਦੇ ਉੱਤੇ ਆ ਗਏ। ਲਗਭਗ 15 ਦਿਨ ਜਿਹੜਾ punjab ਆ ਉਹ ਜਾਮ ਰਿਹਾ। ਉਸ ਤੋਂ ਬਾਅਦ ਸਰਬੱਤ ਖਾਲਸਾ ਹੋਇਆ। ਸਰਬੱਤ ਖਾਲਸੇ ਦੇ ਵਿੱਚ ਸਿੱਖ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਇਕੱਠੀਆਂ ਹੋਈਆਂ ਔਰ ਉਹਨਾਂ ਸੰਗਤਾਂ ਨੇ ਜਿਹੜੇ SGPC ਵੱਲੋਂ ਜਥੇਦਾਰ ਨਿਯੁਕਤ ਕੀਤੇ ਜਾਂਦੇ ਸੀ ਉਹਨਾਂ ਨੂੰ ਰੱਦ ਕਰਕੇ ਨਵੇਂ ਜਥੇਦਾਰ ਜਿਹੜੇ ਉਹ ਨਿਯੁਕਤ ਕੀਤੇ, ਜਿਨ੍ਹਾਂ ਵਿੱਚ ਭਾਈ ਜਗਤਾਰ ਸਿੰਘ ਹਵਾਰਾ, ਦਾਸ ਭਾਈ ਬਲਜੀਤ ਸਿੰਘ ਦਾਦੂਵਾਲ ਤੇ ਅਮਰੀਕ ਸਿੰਘ ਅਜਨਾਲਾ। ਉਸ ਤੋਂ ਬਾਅਦ ਸਰਬੱਤ ਖਾਲਸੇ ਤੋਂ ਅਗਲੇ ਦਿਨ ਸਾਨੂੰ ਅਰੈਸਟ ਕਰ ਲਿਆ ਔਰ ਲਗਭਗ ਦੇਸ਼ ਧਰੋਹ ਦੇ ਕੇਸ ਸਾਡੇ 'ਤੇ ਪਾਏ ਗਏ। ਅਸੀਂ 6 ਮਹੀਨੇ ਦੇ ਕਰੀਬ ਜੇਲ੍ਹ ਦੇ ਵਿੱਚ ਰਹੇ ਅਤੇ ਕਿਸੇ ਨੇ ਵੀ ਇਨਸਾਫ ਦੇਣ ਦੀ ਸਰਕਾਰ ਨੇ ਕੋਸ਼ਿਸ਼ ਨਹੀਂ ਕੀਤੀ ਅਤੇ ਇਸ ਕੇਸ ਨੂੰ ਦਬਾ ਦਿੱਤਾ ਗਿਆ, ਇਸ ਕੇਸ ਨੂੰ ਉਲਝਾ ਦਿੱਤਾ ਗਿਆ। ਪਰ ਉਸ ਤੋਂ ਬਾਅਦ ਲਗਾਤਾਰ 300 ਤੋਂ ਵੱਧ ਵਾਰ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬੇਅਦਬੀ ਉਹ punjab ਦੀ ਧਰਤੀ 'ਤੇ ਹੋਈ। ਫਿਰ ਸਰਕਾਰ ਬਦਲ ਗਈ। ਸਰਕਾਰ ਬਦਲਣ ਤੋਂ ਬਾਅਦ ਫਿਰ ਕੈਪਟਨ ਅਮਰਿੰਦਰ ਸਿੰਘ ਨੇ ਜਿਹੜੇ ਲੋਕਾਂ ਨਾਲ ਦਾਅਵੇ ਵਾਅਦੇ ਕੀਤੇ ਸੀ ਗੁਟਕਾ ਸਾਹਿਬ ਦੀ ਸਹੁੰ ਖਾ ਕੇ, ਉਹ ਵੀ ਸਿਰੇ ਨਾ ਚੜ੍ਹੇ ਔਰ ਉਹਨਾਂ ਦੇ ਰਾਜ ਦੇ ਵਿੱਚ ਵੀ ਇਹ ਗੁਰੂ ਸਾਹਿਬ ਦੀ ਜਿਹੜੀ ਬੇਅਦਬੀ ਉਹ ਨਹੀਂ ਸੀ ਰੁਕ ਰਹੀ। ਅਤੇ ਫਿਰ ਅਸੀਂ 1 ਜੂਨ 2018 ਤੋਂ ਸਾਰੀਆਂ ਸਿੱਖ ਸੰਗਤਾਂ ਦੇ ਸਹਿਯੋਗ ਦੇ ਨਾਲ ਅਸੀਂ ਬਰਗਾੜੀ ਦੇ ਵਿੱਚ ਇਸ ਸਭ ਕਾਸੇ ਦਾ ਹੱਲ ਕਰਾਉਣ ਵਾਸਤੇ ਅਸੀਂ ਬਰਗਾੜੀ ਮੋਰਚਾ ਜਿਹੜਾ ਉਹਨੂੰ ਆਰੰਭ ਕੀਤਾ। ਇਹ ਮੋਰਚਾ ਸ਼ਾਂਤਮਈ ਸੀ, ਪੁਰ ਅਮਨ ਸੀ। ਇਹ ਸੜਕ ਤੋਂ ਵੀ ਪਿੱਛੇ ਸੀ, ਇਹ ਖੇਤਾਂ ਦੇ ਵਿੱਚ ਸੀ, ਇਹ ਸੜਕ ਦੇ ਉੱਤੇ ਨਹੀਂ ਗਿਆ, ਕੋਈ ਅਸੀਂ ਮਾਰਚ ਨਹੀਂ ਕੱਢਿਆ, ਕਿਸੇ ਦਾ ਅਸੀਂ ਘਿਰਾਓ ਨਹੀਂ ਕੀਤਾ। ਔਰ ਇਸ ਮੋਰਚੇ ਦੇ ਵਿੱਚ punjab ਭਰ ਦੇ ਵਿੱਚੋਂ ਹਰਿਆਣਾ, ਯੂਪੀ, ਰਾਜਸਥਾਨ, ਦਿੱਲੀ ਔਰ ਦੂਸਰੇ ਸੂਬਿਆਂ ਦੇ ਵਿੱਚੋਂ ਵੀ ਵੱਡੀ ਗਿਣਤੀ ਦੇ ਵਿੱਚ ਲੱਖਾਂ ਦੀ ਗਿਣਤੀ ਵਿੱਚ ਸੰਗਤਾਂ ਨੇ ਉੱਥੇ ਹਾਜ਼ਰੀ ਲਵਾਈ। ਦੇਸ਼ ਵਿਦੇਸ਼ ਦੀਆਂ ਸੰਗਤਾਂ ਵੀ ਉੱਥੇ ਪਹੁੰਚੀਆਂ। ਇੱਕ ਬਹੁਤ ਵੱਡੀ ਗੱਲ ਸਾਹਮਣੇ ਆਈ ਕਿ ਜਿਹੜੇ punjab ਦਾ ਸ਼ਾਂਤਮਈ ਜਿਹੜਾ punjab ਚੱਲ ਰਿਹਾ ਸੀ ਜਾਂ ਵਸ ਰਿਹਾ ਸੀ, ਜਿੱਥੇ ਪੂਰੀ ਅਮਨ ਸ਼ਾਂਤੀ ਸੀ, ਕੁਝ ਲੋਕ ਇਹਦੇ ਹਾਲਾਤ ਖਰਾਬ ਕਰਨਾ ਚਾਹੁੰਦੇ ਸੀ, ਪਰ ਜਦੋਂ ਅਸੀਂ ਪੁਰ ਅਮਨ ਉੱਥੇ ਬੈਠੇ ਅਤੇ ਉਹ ਜਿਹੜੇ ਲੋਕਾਂ ਨੇ ਇਸ ਗੱਲ ਨੂੰ ਬਹੁਤ ਅਹਿਮੀਅਤ ਦਿੱਤੀ ਔਰ ਜਿਸ ਤੋਂ ਅਸੀਂ ਅੰਦਾਜ਼ਾ ਲਾ ਸਕਦੇ ਹਾਂ ਕਿ ਵੱਡੀ ਗਿਣਤੀ ਦੇ ਵਿੱਚ ਹਿੰਦੂ ਜਿਹੜੇ ਸੀ ਉਹ ਵੀਰ ਸਾਡੇ ਉਹ ਜਥੇ ਲੈ ਕੇ ਆਏ। ਹਮਦਰਦੀ ਸਾਡੇ ਨਾਲ ਜਤਾਈ ਅਤੇ ਸਾਰਿਆਂ ਨੇ ਇਹ ਡਿਮਾਂਡ ਕੀਤੀ, ਇਹ ਮੰਗ ਕੀਤੀ ਕਿ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬੇਅਦਬੀ ਆ, ਇਹਦੇ ਜਿਹੜੇ ਦੋਸ਼ੀ ਆ ਉਹ ਫੜੇ ਜਾਣੇ ਚਾਹੀਦੇ ਨੇ, ਇਹਦੇ ਸਾਜ਼ਿਸ਼ਕਰਤਾ ਜਿਹੜੇ ਉਹਨਾਂ 'ਤੇ ਕਾਰਵਾਈ ਹੋਣੀ ਚਾਹੀਦੀ। ਸੋ ਲਗਭਗ ਇਹ ਮੋਰਚਾ 6 ਮਹੀਨੇ ਤੋਂ ਉੱਪਰ ਚੱਲਿਆ, ਪਰ ਇੱਕ ਬੜੀ ਵੱਡੀ ਮਿਸਾਲ ਪੈਦਾ ਕਰ ਗਿਆ ਇਹ ਮੋਰਚਾ ਕਿ 6 ਮਹੀਨਿਆਂ ਦੇ ਅੰਦਰ ਉੱਥੇ ਕਿਸੇ ਵੀ ਕਿਸਮ ਦਾ ਕੋਈ ਲੜਾਈ ਝਗੜਾ ਜਾਂ ਟਕਰਾਓ ਜਾਂ ਇਸ ਤਰ੍ਹਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ। ਬੇਸ਼ੱਕ ਬਹੁਤ ਵੱਡੇ ਇਕੱਠ ਹੋਏ, ਪਰ ਉਹ ਹਮੇਸ਼ਾ ਇੰਨੀ ਸ਼ਾਂਤੀ ਸਿੱਖਾਂ ਨੇ ਵਿਖਾਈ, ਕਿਉਂਕਿ ਸਿੱਖਾਂ ਨੂੰ ਹਮੇਸ਼ਾ ਬਦਨਾਮ ਕੀਤਾ ਗਿਆ ਕਿ ਇਹ ਲੜਨ ਭਿੜਨ ਵਾਲੇ ਨੇ, ਇਹ ਹੋਰ ਕੁਛ ਕਰ ਨਹੀਂ ਸਕਦੇ। ਪਰ ਅਸੀਂ ਇੱਕ ਉੱਥੇ ਮਿਸਾਲ ਪੈਦਾ ਕੀਤੀ ਆ ਕਿ ਸਿੱਖ ਜਦੋਂ ਸ਼ਾਂਤੀ ਦੇ ਆਲਮ ਦੇ ਵਿੱਚ ਆਉਂਦੇ ਨੇ ਤਾਂ ਉਹ ਬਹੁਤ ਉਹਨਾਂ ਦਾ ਵੱਡਾ ਸਬਰ। ਅਤੇ ਸੋ ਅਸੀਂ ਕਹਿੰਦੇ ਹਾਂ ਕਿ ਇਹ punjab ਦੇ ਵਾਸਤੇ ਇਹ ਬਹੁਤ ਵੱਡਾ ਇੱਕ ਮੈਸੇਜ ਸੀਗਾ, ਬਹੁਤ ਵੱਡਾ ਇੱਕ ਸੁਨੇਹਾ ਸੀ। ਵਿੱਚ ਵਿਚਾਲੇ ਬੰਬ ਧਮਾਕੇ ਵੀ ਹੋਏ ਇਹ ਅੰਮ੍ਰਿਤਸਰ ਦੇ ਵਿਖੇ ਨਿਰੰਕਾਰੀ ਭਵਨ ਦੇ ਵਿੱਚ। ਨਾਲ ਦੀ ਨਾਲ ਹੀ ਅਸੀਂ ਉਹਨਾਂ ਨੂੰ ਕੰਡੈਮ ਕੀਤਾ, ਉਹਨਾਂ ਦੀ ਅਸੀਂ ਨਿੰਦਿਆ ਕੀਤੀ ਔਰ ਅਸੀਂ ਉਹਨਾਂ ਨਾਲ ਹਮਦਰਦੀ ਕੀਤੀ, ਕਿਉਂਕਿ punjab ਦੇ ਵਿੱਚ ਸਾਰੇ ਜਿਹੜੇ ਲੋਕ ਨੇ ਅੱਜ ਭਾਈਚਾਰਕ ਸਾਂਝ ਦੇ ਨਾਲ, ਅਮਨ ਸ਼ਾਂਤੀ ਦੇ ਨਾਲ ਰਹਿ ਰਹੇ ਸੀ। ਅਤੇ ਅਸੀਂ ਸਮਝਦੇ ਹਾਂ ਕਿ ਜੇ ਮਾੜੀ ਜਿਹੀ ਵੀ ਚੰਗਿਆੜੀ ਬਲ ਪਈ ਤਾਂ punjab ਨੇ ਪਹਿਲਾਂ ਬਹੁਤ ਵੱਡਾ ਨੁਕਸਾਨ ਝੱਲਿਆ, ਬਹੁਤ ਵੱਡਾ ਇੱਥੇ ਖੂਨ ਖਰਾਬਾ ਹੋਇਆ ਹੈ, ਬਹੁਤ ਵੱਡਾ ਇੱਥੇ ਟਕਰਾਓ ਹੋਇਆ। punjab ਉਹਦੇ ਨਾਲ ਬਹੁਤ ਸਾਲ, ਮੈਂ ਕਹਿੰਦਾ ਵੀ 100 ਸਾਲ ਪਿੱਛੇ ਪੈ ਗਿਆ ਸੀਗਾ punjab, ਉਹ ਜਿਹੜਾ ਪਿਛਲਾ ਵਰਤਾਰਾ ਹੋਇਆ। ਅਤੇ ਅਸੀਂ ਕਿਸੇ ਵੀ ਕੀਮਤ 'ਤੇ ਉਹ ਨਹੀਂ ਸੀ ਚਾਹੁੰਦੇ। ਅਸੀਂ ਇੱਕ ਕਾਨੂੰਨੀ ਤੌਰ ਦੇ ਉੱਤੇ ਜਿਹੜਾ ਸਾਡਾ ਹੱਕ ਬਣਦਾ ਸੀ ਕਿ ਇਹ ਸਾਡੀਆਂ ਜਿਹੜੀਆਂ ਮੰਗਾਂ ਨੇ ਬਈ ਇਹਨਾਂ ਨੂੰ ਪੂਰਾ ਕੀਤਾ ਜਾਵੇ। ਸਰਕਾਰ ਬਿਲਕੁਲ ਸਾਡੇ ਵੱਲ ਕੰਨ ਨਹੀਂ ਸੀ ਕਰ ਰਹੀ, ਪਰ ਜਦੋਂ 7 ਜੂਨ, 7 ਤਰੀਕ ਨੂੰ ਅਤੇ 14 ਤਰੀਕ ਨੂੰ ਔਰ 25 ਤਰੀਕ ਨੂੰ ਉੱਥੇ ਲੱਖਾਂ ਲੋਕ ਇਕੱਠੇ ਹੋ ਕੇ ਆ ਗਏ ਅਤੇ ਬਹੁਤ ਵੱਡਾ ਫਿਕਰ ਪੈ ਗਿਆ। ਜਿੱਥੇ ਦੂਜੀਆਂ ਪਾਰਟੀਆਂ ਨੂੰ ਫਿਕਰ ਪੈ ਗਿਆ, ਸਿਆਸੀ ਪਾਰਟੀਆਂ ਨੂੰ, ਫਿਰ punjab ਦੀ ਸਰਕਾਰ ਨੂੰ ਵੀ ਫਿਕਰ ਪੈ ਗਿਆ ਕਿ ਅਗਰ ਅਸੀਂ ਇੱਧਰ ਹੱਥ ਨਾ ਵਧਾਇਆ ਤਾਂ ਇਹ ਸਾਰਾ ਕੁਛ ਇੱਥੋਂ ਜਾਂਦਾ ਬਣਨਾ। ਤੁਸੀਂ ਵੇਖਣ ਵਿੱਚ, ਸੁਣਨ ਦੇ ਵਿੱਚ ਤੁਹਾਨੂੰ ਮਿਲਿਆ ਹੋਣਾ ਕਿ ਬਰਗਾੜੀ ਮੋਰਚੇ ਦਾ ਕਰਕੇ ਵੱਡੀਆਂ ਵੱਡੀਆਂ ਪਾਰਟੀਆਂ, 70-70 ਸਾਲ ਤੋਂ ਪਾਰਟੀਆਂ ਜਿਹੜੀਆਂ ਜੰਮ ਕੇ ਬੈਠੀਆਂ ਹੋਈਆਂ ਜੀ ਸੀ, ਜਿਹੜੀਆਂ ਕਹਿੰਦੀਆਂ ਸੀ ਅਸੀਂ ਲੈਂਟਰ ਲੱਗੇ ਹੋਏ ਨੇ, ਅਤੇ ਉਹਨਾਂ ਦੇ ਥੰਮ ਉਖੜ ਗਏ, ਉਹ ਅਲੱਗ ਥਲੱਗ ਪਈਆਂ ਲੋਕਾਂ ਨੂੰ ਦਿੱਤੀਆਂ। ਸੋ ਇਸ ਕਰਕੇ ਹਰ ਜਿਹੜਾ ਸਿੱਖ ਸੀ, ਹਰ ਇਨਸਾਫ ਪਸੰਦ ਜਿਹੜਾ ਬੰਦਾ ਸੀ, ਉਹਦੀਆਂ ਨਜ਼ਰਾਂ ਜਿਹੜੀਆਂ ਉਹ ਬਰਗਾੜੀ ਵੱਲ ਲੱਗ ਗਈਆਂ ਸੀ। ਸੋ ਅਸੀਂ ਸਮਝਦੇ ਹਾਂ ਕਿ ਆਹ ਪਿਛਲੇ ਦਿਨੀ 9 ਤਰੀਕ ਨੂੰ ਸਰਕਾਰ ਉੱਥੇ ਆਈ ਅਤੇ ਸਰਕਾਰ ਨੇ ਉੱਥੇ ਆ ਕੇ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ, ਸੰਗਤਾਂ ਦੀ ਹਜ਼ੂਰੀ ਦੇ ਵਿੱਚ ਉੱਥੇ ਫਿਰ ਇਹਨਾਂ ਮੰਗਾਂ ਨੂੰ ਮੰਨਣ ਦਾ ਐਲਾਨ ਕੀਤਾ। ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਜਿਹੜੇ ਲੋਕਾਂ ਨੇ ਕੀਤੀ ਸੀ, ਇਹਦੇ ਪਿੱਛੇ ਜੋ ਵੀ ਮਰਜ਼ੀ ਸੀ ਜਿਹਨੇ ਕਰਾਈ ਸੀ, ਪਰ ਜਿਹੜੇ ਲੋਕਾਂ ਨੇ ਇਹ ਕਾਰਵਾਈ ਕੀਤੀ ਸੀ ਉਹ ਸਾਰੇ ਦੇ ਸਾਰੇ ਲੋਕ ਜਿਹੜੇ ਫੜ ਕੇ ਸਰਕਾਰ ਨੇ ਕਟਹਿਰੇ ਦੇ ਵਿੱਚ ਖੜ੍ਹੇ ਕਰ ਦਿੱਤੇ, ਉਹ ਜੇਲ੍ਹ ਦੇ ਵਿੱਚ ਬੰਦ ਕਰ ਦਿੱਤੇ। ਲਗਭਗ 26 ਲੋਕ ਜਿਹੜੇ, ਜਿਵੇਂ ਬਰਗਾੜੀ ਕਾਂਡ ਵਾਲੇ 10 ਬੰਦੇ ਔਰ ਉਸ ਤੋਂ ਬਾਅਦ ਮੱਲ ਕੇ 5, ਬਾਅਦ ਗੁਰੂਸਰ ਵਾਲੇ, ਉਸ ਤੋਂ ਬਾਅਦ ਭਾਈ ਭਗਤਾ, ਇਹ ਸਾਰੇ ਬੰਦੇ ਜਿਹੜੇ 2 ਬੰਦੇ ਇਹਨਾਂ ਚੋਂ ਬਾਕੀ ਬਚੇ ਨੇ, ਉਹ ਉਹਨਾਂ ਦੇ ਵਾਰੰਟ ਨਿਕਲੇ ਹੋਏ ਨੇ, ਉਹਨਾਂ ਦੀ ਜਿਹੜੀ ਫੜ ਦੌੜ ਆ ਉਹ ਜਾਰੀ ਹੈ। ਇਹ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਦੋਸ਼ੀ ਤਾਂ ਫੜੇ ਗਏ ਨੇ ਕਿਉਂਕਿ ਇਹ ਜਿਹੜਾ ਸੰਗਤਾਂ ਦਾ ਦਬਾਅ ਬਹੁਤ ਵੱਧ ਗਿਆ ਸੀ। ਕੁਮਾਰ, ਛੋਟਾ ਬਾਦਲ ਤੇ ਸੈਣੀ, ਇਹਨਾਂ ਦੀ ਜਿਹੜੀ ਹੈ ਇੰਟਰੋਗੇਸ਼ਨ ਇਹ ਹੋਈ ਹੈ, ਤੁਹਾਡੇ ਸਾਹਮਣੇ ਆ। ਇਹਨਾਂ ਨੂੰ ਰੋਜ਼ਨਾਮਚੇ ਦੇ ਵਿੱਚ ਵੀ ਉਹਨਾਂ ਨੇ ਪਾ ਦਿੱਤਾ ਹੈ। ਜਿਹੜਾ ਬੰਦਾ ਰੋਜ਼ਨਾਮਚੇ ਦੇ ਵਿੱਚ ਆ ਜਾਂਦਾ ਉਹ ਇੱਕ ਦਿਨ ਉਹ ਕਾਨੂੰਨ ਦੇ ਕਟਹਿਰੇ ਦੇ ਵਿੱਚ ਖੜ੍ਹਾ ਹੁੰਦਾ। ਰੋਜ਼ਨਾਮਚੇ ਵਿੱਚ ਬੰਦਾ ਆਉਣਾ ਬਹੁਤ ਜ਼ਰੂਰੀ ਹੈ।
ਦਾਦੂਵਾਲ ਮਾਨ ਸਾਹਿਬ, ਦਾਦੂਵਾਲ ਸਾਹਿਬ ਨਾਲ ਤੁਹਾਡਾ ਕੀ ਮੁੜਮੁੜਾ ਹੋ ਗਿਆ ਜੀ ਇੱਕਦਮ?
ਕਿਉਂਕਿ ਉਹ ਤਾਂ ਨਾਰਾਜ਼ ਨਜ਼ਰ ਆ ਰਹੇ ਨੇ, ਉਹਨਾਂ ਨੇ ਕਹਿਣਾ
ਸਾਡੇ ਨਾਲ ਕੋਈ ਨਾਰਾਜ਼ ਨਹੀਂ। ਦੇਖੋ, 6.25 ਮਹੀਨੇ ਅਸੀਂ ਸਾਰਿਆਂ ਨੇ, ਸਾਰੀਆਂ ਜਥੇਬੰਦੀਆਂ ਨੇ, ਦਾਦੂਵਾਲ ਸਾਹਿਬ ਨੇ, ਅਸੀਂ ਸਾਰਿਆਂ ਨੇ ਅਸੀਂ ਸਿਰ ਜੋੜ ਕੇ ਕੰਮ ਕੀਤਾ। ਦਾਦੂਵਾਲ ਸਾਹਿਬ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਤੇ ਬਹੁਤ ਜ਼ਿਆਦਾ ਉਹਨਾਂ ਨੇ ਪ੍ਰਚਾਰ ਕੀਤਾ ਤੇ ਉਹਨਾਂ ਨੇ ਹਰ ਥਾਂ ਦੇ ਉੱਤੇ ਕਿਤੇ ਵੀ ਪਿੱਠ ਨਹੀਂ ਦਿਖਾਈ।
ਤੁਹਾਡੇ ਤੇ ਆਰੋਪ ਲੱਗਦਾ
ਪਰ ਤੁਹਾਡੇ ਫੈਸਲੇ ਤੋਂ
ਨਹੀਂ, ਪਰ ਤੁਹਾਡੇ
ਜੀ ਉਹਨਾਂ ਨੇ
ਨਾਰਾਜ਼ ਨੇ ਜੀ ਤੁਹਾਡੇ ਫੈਸਲੇ।
ਨਹੀਂ, ਬਿਲਕੁਲ ਉਹ ਨਾਰਾਜ਼ ਨਹੀਂ ਹੈਗੇ।
ਤਾਨਾਸ਼ਾਹੀ ਤੁਸੀਂ
ਸਾਰਾ ਕੁਛ ਆ ਜਿਹੜੀ 20 ਤਰੀਕ ਵਾਲੀ ਮੀਟਿੰਗ ਅਸੀਂ ਆਉਣ ਵਾਲੇ ਦਿਨਾਂ 'ਚ ਸਾਰਾ ਕੁਝ ਠੀਕ ਕਰ ਲਾਂਗੇ।
ਉਹ ਕਹਿੰਦੇ 20 ਤਰੀਕ ਨੂੰ ਮੈਂ ਆਣਾ ਨਹੀਂ ਉੱਥੇ।
ਕੋਈ ਗੱਲ ਨਹੀਂ, ਉਹਨਾਂ ਨੇ ਕਿਹਾ ਨਾ ਜਦੋਂ ਉੱਥੇ 20 ਤਰੀਕ ਆਊਗੀ ਫਿਰ ਮੈਨੂੰ ਸਵਾਲ ਕਰਿਓ ਵੀ ਉੱਥੇ ਬੈਠੇ ਨੇ ਕਿ ਨਹੀਂ ਬੈਠੇ, ਸਾਰਾ ਕੁਛ ਉੱਥੇ ਆਊ।
ਪਰ ਦਾਦੂਵਾਲ ਤੋਂ ਬਾਅਦ ਹੁਣ ਬੂਟਾ ਜੀ ਵੀ ਜਿਹੜੇ ਅਕਾਲੀ ਦਲ ਦੇ, ਉਹ ਵੀ ਤੁਹਾਡੇ ਵਿਰੋਧ।
ਨਹੀਂ ਕੋਈ ਇਹ ਛੋਟੀਆਂ ਮੋਟੀਆਂ, ਦੇਖੋ ਸਾਡੇ ਸਿੱਖ ਜਜ਼ਬਾਤੀ ਵੀ ਹੈਗੇ ਨੇ, ਜਜ਼ਬਾਤ ਹਰ ਇੱਕ ਦੇ ਹੁੰਦੇ ਨੇ। ਜੇ ਕੋਈ ਮਾੜੀ ਮੋਟੀ ਗੱਲ ਕਰਦਾ ਤੇ ਸਾਡੇ ਕੋਲ ਬੜੀ ਵੱਡੀ ਸ਼ਕਤੀ ਹੈ, ਕਿਉਂਕਿ ਮੈਂ ਸਿੱਖ ਕੌਮ ਦਾ ਜਥੇਦਾਰ ਹਾਂ, ਮੈਂ ਸਾਰੀ ਸਿੱਖ ਕੌਮ ਨੂੰ ਜਵਾਬਦੇਹ ਹਾਂ ਤੇ ਸਾਰੀ ਸਿੱਖ ਕੌਮ ਨੂੰ ਤੇ ਪੰਜਾਬ ਦੇ ਹਾਲਾਤਾਂ ਨੂੰ ਮੁੱਖ ਰੱਖ ਕੇ ਜਿਹੜੀ ਮੈਂ ਆਪਣੀ ਬਿਆਨਬਾਜ਼ੀ ਕਰਨੀ ਹੈ ਤੇ ਮੈਂ ਆਪਣੀ ਕੌਮ ਵੀ ਬਚਾਉਣੀ ਹੈ, ਮੈਂ ਆਪਣਾ punjab ਵੀ ਬਚਾਉਣਾ ਤੇ ਮੈਂ ਹਰ ਇੱਕ ਨੂੰ ਬਚਾਉਣਾ।
ਪਰ ਵਿਰੋਧੀ ਜਿਹੜੀ ਹੁਣ ਗੱਲਾਂ ਕਰ ਰਹੇ ਆ, ਉਹ ਕਹਿੰਦੇ ਵੀ ਕਿਸੇ ਪੈਸੇ ਦੇ ਲੈਣ ਦੇਣ ਤੋਂ ਜਾਂ ਫੰਡਿੰਗ ਜਿਹੜੀ ਹੋ ਰਹੀ ਹੈ
ਨਹੀਂ, ਇਹ ਚੀਜ਼ ਜਿਹੜੇ ਦਾਦੂਵਾਲ, ਜੇ ਦਾਦੂਵਾਲ ਕਿਉਂ ਨਹੀਂ ਮਤਲਬ ਸਮਝਦੇ ਗੱਲ ਨੂੰ?
ਜਿਹੜੇ ਬੰਦੇ ਦੇ ਜਿਹੜੇ ਸੰਘਰਸ਼ ਦੇ ਲੋਕ ਕੋਈ ਵਿਰੋਧੀ ਨਾ ਹੋਵੇ ਤੇ ਉਹ ਲੜਾਈ ਕਾਹਦੀ ਹੁੰਦੀ ਹੈ?
ਉਹਦੇ ਕਰਕੇ ਇਹਨਾਂ ਦਾ ਰੌਲਾ ਪਿਆ।
ਸਾਨੂੰ ਇਹਨਾਂ ਦੀ ਨਹੀਂ ਕੋਈ ਪਰਵਾਹ ਹੈਗੀ। ਸਾਨੂੰ ਇਹ ਪਤਾ ਕਿ ਸਾਡਾ ਜਿਹੜਾ ਰਸਤਾ ਉਹ ਬੜਾ ਠੀਕ ਆ। ਬਾਹਲੀ ਗੱਲ ਤਾਂ ਪੈਸੇ ਦਾ ਇਲਜ਼ਾਮ ਲੱਗਦਾ ਹੁੰਦਾ, ਉੱਥੇ ਬੜੇ ਲੋਕਾਂ ਨੇ ਇਲਜ਼ਾਮ ਲਾਇਆ, ਫੰਡਿੰਗ ਆਉਂਦੀ ਆ, ਆਹ ਆਉਂਦਾ, ਜੇ ਆਉਂਦਾ, ਪਰ ਇਹ ਗੱਲ ਅਸੀਂ ਸਾਫ਼ ਕਰਤੀ ਉੱਠਣ ਤੋਂ ਪਹਿਲਾਂ। ਉੱਥੇ ਸਾਡੇ ਕੋਲ ਇੱਕ ਇੱਕ ਪੈਸੇ ਦਾ ਹਿਸਾਬ ਲਿਖਿਆ ਵੀ 1 ਕਰੋੜ ਤੇ 48 ਲੱਖ ਰੁਪਈਆ ਮੋਰਚੇ ਨੂੰ ਲੋਕਾਂ ਨੇ ਦਿੱਤਾ ਆਪਣੀ ਕਿਰਤ ਕਮਾਈ ਵਿੱਚੋਂ, ਕਿਸੇ ਨੇ 10, ਕਿਸੇ ਨੇ 1000, ਕਿਸੇ ਨੇ 10,000, ਕਿਸੇ ਨੇ 50,000, ਕਿਸੇ ਨੇ ਲੱਖ, ਜੋ ਵੀ ਉਹ ਅਸੀਂ ਲਿਖਿਆ, ਅਸੀਂ ਉਹਦਾ ਖਰਚਾ ਲਿਖਿਆ। ਜਿੰਨੇ ਪੈਸੇ ਬਚ ਗਏ 22 ਲੱਖ ਦੇ ਕਰੀਬ, ਤੇ ਮੈਂ ਆਪਣੀ ਸਪੀਚ ਕਰਨ ਤੋਂ ਪਹਿਲਾਂ ਉਹ ਮੈਂ ਸਟੇਜ ਦੇ ਉੱਤੇ ਰੱਖ ਦਿੱਤੇ ਬਈ ਆਹ ਪੰਥ ਦੇ ਪੈਸੇ ਨੇ, ਇਹ ਤੁਸੀਂ ਪੈਸੇ ਜਿੱਥੇ ਮਰਜ਼ੀ ਪੰਥ
ਮਾਨ ਸਾਹਿਬ, ਇਹ
ਨਹੀਂ, ਪਰ ਸਰਕਾਰ ਦੇ ਜਿਹੜੇ
ਵਾਸਤੇ।
ਸਟੇਟਮੈਂਟ ਤਾਂ ਤੁਹਾਡੀ ਜਿਹੜੀਆਂ ਨਾ, ਇਹ ਸਟੇਟਮੈਂਟ ਤੁਹਾਡੀ ਹੋ ਚੁੱਕੀਆਂ ਨੇ, ਲੇਕਿਨ ਮਾਨ ਸਾਹਿਬ ਇੱਕ ਕਰਨਾ ਜੀ, ਜਿਹੜੇ
ਨੁਮਾਇੰਦੇ ਤੁਹਾਡੇ ਤੇ ਦੋਸ਼ ਲਾ ਰਹੇ ਸੀਗੇ ਪੈਸਿਆਂ ਨੂੰ ਲੈ ਕੇ, ਉਹਨਾਂ ਨੇ ਉੱਥੇ ਕੋਈ ਗੱਲ ਨਹੀਂ ਕੀਤੀ।
ਤੇ ਫਿਰ ਉਹਨਾਂ ਕੋਲ ਜਦੋਂ ਕੋਈ ਗੱਲ ਹੈ ਹੀ ਨਹੀਂ ਤੇ ਉਹ ਕਰਨਗੇ ਕੀ?
ਨਹੀਂ ਮਾਨ ਸਾਹਿਬ, ਜੇ ਦਾਦੂਵਾਲ ਮਤਲਬ ਤੁਹਾਡੇ ਨਾਲ ਸਹਿਮਤ ਨਹੀਂ ਹੁੰਦੇ, ਜੇ ਤੁਸੀਂ ਕਹਿੰਦੇ ਵੀ ਅਸੀਂ ਮਿਲਾ ਲਾਂਗੇ, ਫਿਰ ਤੁਹਾਡਾ ਅਗਲਾ ਸਟੈਪ ਕੀ ਹੁੰਦਾ? ਵੀ ਲੱਗਦਾ ਵੀ ਰਸਤੇ ਅਲੱਗ-ਅਲੱਗ ਹੋ ਗਏ?
ਦੇਖੋ, ਦਾਦੂਵਾਲ ਨਾਰਾਜ਼ ਹੋ ਹੀ ਨਹੀਂ ਸਕਦੇ। ਦਾਦੂਵਾਲ ਤੇ ਅਸੀਂ ਹੁਣ ਤੱਕ ਦੀ ਜਿਹੜੀ ਲੜਾਈ ਲੜੀ ਹੈ ਉਹਨੂੰ ਪੂਰੀ ਦੁਨੀਆ ਨੇ ਵੇਖਿਆ।
ਉਹ ਕਹਿੰਦੇ ਜਲਦੀ ਮੋਰਚਾ ਖਤਮ ਕਰ ਦਿੱਤਾ ਵਾ।
ਨਹੀਂ, ਤੁਸੀਂ ਇਹਨੂੰ ਜਲਦੀ ਕਹੋਗੇ, ਅੱਧਾ ਸਾਲ ਲੰਘ ਗਿਆ, ਦੱਸੋ।
ਅਸੀਂ ਨਹੀਂ ਕਹਿ ਰਹੇ, ਦਾਦੂਵਾਲ ਕਹਿ ਰਹੇ ਆ, ਦਾਦੂਵਾਲ ਕਹਿ ਰਹੇ ਆ, ਦਾਦੂਵਾਲ ਕਹਿ ਰਹੇ ਵੀ ਆਪਣਾ ਤਾਨਾਸ਼ਾਹੀ ਰਵੱਈਆ ਅਪਣਾ ਕੇ
ਉਹ ਦਾਦੂਵਾਲ ਕਹਿ ਰਹੇ, ਉਹ ਕਹਿੰਦੇ ਭਰੋਸੇ 'ਚ ਨਹੀਂ ਲਿਆ ਗਿਆ ਸਾਨੂੰ। ਇਹ ਜਿਹੜਾ
ਇਹ ਸਾਡਾ ਅੰਦਰੂਨੀ ਮਸਲਾ ਹੈ, ਇਹ ਅਸੀਂ ਆਪੇ ਹੱਲ ਕਰਾਂਗੇ,
ਜਨਾਬ।
ਸਨੀ, ਹੱਥ ਪਿੱਛੇ ਕਰ ਯਾਰ, ਲਾਈਵ ਹੈ।
ਇਹ ਅਸੀਂ ਆਪੇ ਹੱਲ ਕਰਾਂਗੇ। ਕੋਈ ਹਾਂ, ਫਿਰ ਤੁਸੀਂ ਉਹਨਾਂ ਦੀ ਸਪੀਚ ਸੁਣ ਲਓ, ਜਦੋਂ ਮੈਂ ਸਟੇਜ ਤੇ ਬੋਲਿਆ ਉਸ ਤਰੀਕ ਨੂੰ, 9 ਤਰੀਕ ਨੂੰ, ਉਸ ਤੋਂ ਪਹਿਲਾਂ ਉਹਨਾਂ ਦੀ ਸਪੀਚ ਸੁਣੋ, ਉਹ ਕੀ ਕਹਿੰਦੇ ਹੈ, ਹੈਨਾ।
ਜਿਹੜੀ
ਨਹੀਂ, ਕੱਲ ਵੀ ਉਹਨਾਂ ਨੇ ਦੇਖੋ ਗੁਰਦੁਆਰਾ
ਉਹਨਾਂ ਜਿਵੇਂ ਕਿਹਾ
ਜਿਹੜਾ ਹੁਣ ਦਾ
ਅੰਮ੍ਰਿਤਸਰ ਵੀ ਉਹ ਇਕੱਲੇ ਚਲੇ ਗਏ ਨੇ, ਤੁਹਾਡੇ ਨਾਲ ਮਤਲਬ ਕੋਈ ਨਹੀਂ ਗਿਆ।
ਦਰਬਾਰ ਸਾਹਿਬ ਜਾ ਕੇ ਤੁਸੀਂ ਅਲੱਗ-ਅਲੱਗ ਹੋ ਗਏ।
ਦੇਖੋ, ਉਹਨਾਂ ਸਾਡੇ ਨਾਲ ਹੀ ਜਾਣਾ ਸੀ। ਜਦੋਂ ਅਸੀਂ ਉਹਨਾਂ ਨਾਲ ਗੱਲ ਕੀਤੀ, ਉਹਨਾਂ ਦੇ ਦੀਵਾਨ ਸੀ, ਤੁਸੀਂ ਪਤਾ ਕਰ ਲਓ ਵੀ ਉਸ ਦਿਨ ਹੈਗੇ ਸੀ ਦੀਵਾਨ ਕਿ ਨਹੀਂ। ਉਹ ਤਾਂ ਹੀ ਲੇਟ ਆਏ ਨੇ। ਉਹਨਾਂ ਨੇ ਵੀ ਮੱਥਾ ਟੇਕਣਾ ਜ਼ਰੂਰੀ ਸਮਝਿਆ, ਪਰ ਜੋ ਸਟੇਜ ਤੇ ਬੋਲੇ ਨੇ ਤੁਸੀਂ ਸੁਣਿਆ, ਉਹਨਾਂ ਨੇ ਇਹ ਕਿਹਾ ਵੀ ਜਿੰਨੇ ਮੋਰਚੇ ਦੀਆਂ ਪ੍ਰਾਪਤੀਆਂ ਨੇ ਬਹੁਤ ਜ਼ਿਆਦੀਆਂ ਨੇ, ਉਹਨਾਂ ਦੱਸੀਆਂ ਨੇ ਨਾ।
ਉਹ ਕਹਿ ਰਹੇ ਸੀ ਵੀ ਮੇਨ ਤਾਂ ਸਾਡੇ ਮੰਗ ਇਹ ਸੀ ਵੀ ਬਾਦਲ ਅੰਦਰ ਹੋਣ, ਪਰ ਉਹਨਾਂ ਨੂੰ
ਨਹੀਂ, ਅਸੀਂ ਕਦੀ ਨਹੀਂ, ਕਿਉਂਕਿ ਅਸੀਂ ਕਿਹਾ ਸਾਡੀਆਂ ਤਿੰਨ ਮੰਗਾਂ ਨੇ। ਇੱਕ ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀ ਫੜੇ ਜਾਣ, ਦੂਸਰਾ ਬਹਿਬਲ ਕਲਾਂ ਦੇ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਉਹ ਪੁਲਿਸ ਵਾਲੇ ਉਹ ਫੜੇ ਜਾਣ, ਤੀਸਰਾ ਅਸੀਂ ਵੀ ਜਿਹੜੇ ਬੰਦੀ ਸਿੰਘ ਉਹਨਾਂ ਦੀ ਗੱਲ ਸੀ, ਚੌਥੀ ਸਾਡੀ ਇੱਥੇ ਅੱਜ ਤੱਕ ਗੱਲ ਨਹੀਂ ਸਾਹਿਬ। ਨਹੀਂ, ਕਾਂਗਰਸ ਤੁਸੀਂ ਕਿਹਨੂੰ ਕਹੋਗੇ?
ਜੇ ਨਾ ਹੁੰਦਾ ਤੇ
ਅਸੀਂ ਸਰਕਾਰ ਕੋਲੋਂ ਮੰਗ ਕਰਦੇ ਸੀ, ਜਦੋਂ ਸਰਕਾਰ ਸਾਡੇ ਨਾਲ ਗੱਲ ਕਰਨ ਵਾਸਤੇ ਬਰਗਾੜੀ ਆਈ ਹੈ ਤੇ ਫਿਰ ਉਹ ਕਾਂਗਰਸ ਦੀ ਹੋਵੇ, ਉਹ ਹੋਰ ਕਿਸੇ ਦੀ ਹੋਵੇ, ਸਰਕਾਰ, ਅਸੀਂ ਗੱਲ ਸਰਕਾਰ ਦੀ ਕਰਾਂਗੇ।
ਨਹੀਂ, ਫਿਰ ਦਾਦੂਵਾਲ ਸਾਹਿਬ ਕਿਉਂ ਨਹੀਂ ਮਤਲਬ ਇਸ ਗੱਲ ਨੂੰ ਮੰਨਦੇ?
ਮੰਨਦੇ ਨੇ, ਕਿਉਂ ਨਹੀਂ ਮੰਨਦੇ? ਉਹਨਾਂ ਐਵੇਂ ਕਹਿ ਤਾ ਵੀ ਮੋਰਚੇ ਦੀਆਂ ਬਹੁਤ ਪ੍ਰਾਪਤੀਆਂ ਨੇ। ਉਹਨਾਂ ਨਹੀਂ, ਜਲਦਬਾਜ਼ੀ ਨਹੀਂ ਇਹਨੂੰ ਕਹਿ ਸਕਦੇ, ਇਹ ਤਾਂ ਅੱਧਾ ਸਾਲ ਲੰਘ ਗਿਆ।
ਪਰ ਜਲਦਬਾਜ਼ੀ ਵੀ ਹੋਈ, ਕਿਉਂਕਿ ਇਹਨਾਂ ਨੇ ਇਹ ਵੀ ਗੱਲ ਕਹੀ।
ਇਹ ਪੀਟੀਸੀ ਕਹਿ ਰਿਹਾ ਇਕੱਲਾ।
ਇਹ ਜਲਦਬਾਜ਼ੀ ਨਹੀਂ, ਇਹਨੂੰ ਅੱਧਾ ਸਾਲ ਲੰਘ ਗਿਆ, ਕੋਈ ਇਹ 2 ਘੰਟਿਆਂ ਦੀ ਗੱਲ ਆ? ਇਹ ਗੱਲ ਗਲਤ ਆ।
ਨਵੀਂ ਮਨਸਬ ਨਵੀਂ ਰਣਨੀਤੀ ਕੋਈ ਪਹਿਲਾਂ ਤੁਸੀਂ ਦੱਸੀ ਜਾਓ।
ਹਾਂ, ਠੀਕ ਨਹੀਂ ਹੁੰਦੇ। ਠੀਕ ਆ, ਜਦੋਂ ਅਸੀਂ ਨਵੀਂ ਰਣਨੀਤੀ ਲੈ ਕੇ ਆਵਾਂਗੇ, 20 ਤਰੀਕ ਨੂੰ ਸਾਡੀ ਮੀਟਿੰਗ ਆ, ਉੱਥੇ ਰਣਨੀਤੀ ਘੜੀ ਜਾਊਗੀ, ਉਹ ਉੱਥੇ ਫਿਰ ਅਸੀਂ ਅਗਲਾ ਪ੍ਰੋਗਰਾਮ ਦੇਵਾਂਗੇ।
ਤੁਹਾਨੂੰ ਉਮੀਦ ਹੈ ਕਿ ਸਰਕਾਰ
ਜਿਹੜਾ ਅਸੀਂ ਪਹਿਲਾ ਪ੍ਰੋਗਰਾਮ ਦਿੱਤਾ ਸੀ ਉਹ ਪੂਰੀ ਦੁਨੀਆ ਨੇ ਮੰਨਿਆ, ਉਹ ਇਨਸਾਫ ਪਸੰਦ ਲੋਕਾਂ ਨੇ, ਸ਼ਾਂਤੀ ਰੱਖਣ ਵਾਲੇ ਲੋਕਾਂ ਨੇ ਉਹਨੂੰ ਸਾਡੀ ਹਮਾਇਤ ਕੀਤੀ ਹੈ। ਤੇ ਜਿਹੜਾ ਅਸੀਂ ਹੁਣ ਵੀ ਪ੍ਰੋਗਰਾਮ ਦੇਵਾਂਗੇ ਇਹ ਵੀ ਲੋਕਾਂ ਵਾਸਤੇ ਹੋਊਗਾ ਤੇ ਲੋਕ ਇਹਨੂੰ ਮੰਨਣਗੇ।
ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਰ, ਵਿਦੇਸ਼ਾਂ ਤੋਂ ਵੀ ਸੰਗਤਾਂ ਆ।
ਬਾਦਲ ਪਰਿਵਾਰ ਨੇ ਦਰਬਾਰ
ਅਸੀਂ ਗਰੀਬ ਨੂੰ ਹਰ ਤਰ੍ਹਾਂ ਦਾ ਜਿਹੜਾ ਵੋਟਰ ਆ, ਜਿਹੜਾ punjab ਦੇ ਵਿੱਚ ਅੱਜ ਦੋ ਤਰ੍ਹਾਂ ਦਾ ਸੰਤਾਪ ਭੋਗ ਰਿਹਾ, ਇੱਕ ਧਾਰਮਿਕ ਤੌਰ 'ਤੇ, ਇੱਕ ਸਿਆਸੀ ਤੌਰ 'ਤੇ। ਮੈਂ ਜਥੇਦਾਰ ਹਾਂ ਸ੍ਰੀ ਅਕਾਲ ਤਖਤ ਸਾਹਿਬ ਦਾ ਕਾਰਜਕਾਰੀ, ਤੇ ਫਿਰ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਹੈ ਨਾ, ਇਹ ਦੋਵਾਂ ਗੱਲਾਂ ਦੀ ਨੁਮਾਇੰਦਗੀ ਕਰਦਾ ਹੈ। ਇਹ ਮੀਰੀ ਤੇ ਪੀਰੀ ਦੀ ਗੱਲ ਕਰਦਾ ਹੈ। ਅਸੀਂ ਧਰਮ ਵੀ ਬਚਾਉਣਾ, ਅਸੀਂ ਦੂਜੇ ਧਰਮ ਵੀ ਬਚਾਉਣੇ, ਤੇ ਅਸੀਂ ਜਿਹੜੀ punjab ਦੀ ਸਿਆਸਤ ਜਿਹੜੀ ਹੈ ਗੰਦੀ ਹੋ ਗਈ ਹੈ, ਜਿਹਦੇ ਤੋਂ ਲੋਕਾਂ ਨੇ ਕੰਨਾਂ ਨੂੰ ਹੱਥ ਲਾ ਲਏ ਨੇ, ਅਸੀਂ ਉਹਨੂੰ ਵੀ ਨਿਰਮਲ ਕਰਨਾ, ਉਹਨੂੰ ਵੀ ਸਾਫ਼ ਕਰਨਾ, ਇਹ ਵੀ ਮੇਰੀ ਡਿਊਟੀ ਬਣਦੀ ਹੈ। ਇਹ ਸਾਰਾ ਕੁਛ ਮੈਦਾਨ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਸਾਫ਼ ਹੋਊਗਾ, ਤੇ ਇਹਦੇ ਵਾਸਤੇ ਅਸੀਂ ਸਾਰਿਆਂ ਨੂੰ ਨਾਲ ਲੈ ਕੇ ਗਲਵੱਕੜੀ ਪਾ ਕੇ ਬੜੇ ਪਿਆਰ ਦੇ ਨਾਲ ਅਸੀਂ ਦੱਸਾਂਗੇ ਬਈ ਜੇ ਤੁਸੀਂ ਸਾਨੂੰ ਮੌਕਾ ਦਿਓਗੇ ਤੇ ਫਿਰ ਅਸੀਂ ਆਹ ਜਾਂ ਕਰਾਂਗੇ। ਉਹ ਕੀ ਕਰਾਂਗੇ ਉਹ ਅਸੀਂ ਬਾਅਦ ਵਿੱਚ ਦੱਸਾਂਗੇ, ਪਰ ਅਸੀਂ ਹਰ ਇੱਕ ਨੂੰ ਨਾਲ ਤੋਰਨਾ, ਕਿਸੇ ਨੂੰ ਪਿੱਛੇ ਨਹੀਂ ਰਹਿਣ ਦੇਣਾ। ਕੋਈ ਨਿੱਕਾ ਹੈ, ਕੋਈ ਵੱਡਾ ਹੈ, ਕਿਸੇ ਜਾਤ ਪਾਤ ਦਾ ਮਸਲਾ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਅਸੀਂ ਬਰਾਬਰਤਾ ਦੇ ਹਿਸਾਬ ਨਾਲ ਸਭੇ ਸਾਂਝੀਵਾਲ ਸਦਾਇਨ ਕੋਈ ਨਾ ਦਿਸੇ ਬਾਹਰਾ ਜੀਓ।
ਨਾ ਅਸੀਂ ਪੈਸਾ ਖਾਣਾ ਹੈ, ਨਾ ਕਿਸੇ ਨੂੰ ਖਾਣ ਦੇਣਾ, ਨਾ ਅਸੀਂ ਬੇਈਮਾਨ ਆ, ਨਾ ਅਸੀਂ ਬੇਈਮਾਨ ਬੰਦੇ ਰੱਖਣੇ ਨੇ, ਨਾ ਅਸੀਂ ਬੇਈਮਾਨੀ ਕਰਨ ਦੇਣੀ ਹੈ, ਨਾ ਅਸੀਂ ਕੀਤੀ ਹੈ। ਜੋ ਪਾਰਦਰਸ਼ੀ ਸਿਸਟਮ ਹੋਊਗਾ, ਸਾਫ਼ ਸੁਥਰਾ ਹੋਊਗਾ। ਜੇ ਅਸੀਂ ਗਲਤ ਕਰਾਂਗੇ, ਜੇ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਝੂਠ ਬੋਲੂਗਾ ਜਾਂ ਉਹ ਗਲਤ ਬਿਆਨਬਾਜ਼ੀ ਕਰੂਗਾ, ਤੇ ਫਿਰ ਧਰਮ ਨਹੀਂ ਚੱਲ ਸਕਦਾ।
ਮੰਡ ਸਾਹਿਬ, ਦਾਦੂਵਾਲ ਸਾਹਿਬ ਨਾਲ ਤੁਹਾਡਾ ਹੁਣ ਸੰਪਰਕ ਜਾਰੀ ਹੈ? ਹਜੇ ਤੱਕ ਗੱਲ ਹੋ ਰਹੀ ਹੈ, ਕਿਵੇਂ ਹੈ ਜੀ ਕਿ ਦੂਰੀਆਂ ਨੇ?
ਸਾਡਾ ਰੋਜ਼ ਹੀ ਸੰਪਰਕ ਹੁੰਦਾ, ਅਸੀਂ ਇਕੱਠੇ ਹੀ ਸੌਂਦੇ ਰਹੇ ਉੱਥੇ ਮੋਰਚੇ ਦੇ ਵਿੱਚ, ਸਾਰਾ ਕੁਝ ਇਕੱਠੇ ਹੀ
ਨਹੀਂ, ਕੱਲ੍ਹ ਦੀ
ਨਹੀਂ, ਕੱਲ ਦੀ
ਖਾਂਦੇ ਰਹੇ।
ਸਟੇਟਮੈਂਟ ਤੋਂ ਬਾਅਦ ਦੀ ਗੱਲ ਕਰਦੇ, ਤੁਹਾਡੀ ਗੱਲ ਹੋਈ ਉਹਨਾਂ ਨਾਲ?
ਸਟੇਟਮੈਂਟ ਤੋਂ ਬਾਅਦ ਹੀ ਹੈ।
ਕੋਈ ਗੱਲ ਨਹੀਂ, ਗੱਲਬਾਤ ਸਾਡੀ ਹੋਈ ਵੀ ਆ ਤੇ ਹੋਊਗੀ ਵੀ। ਕਿਤੇ
ਮੰਡ ਸਾਹਿਬ, ਜਸਟਿਸ ਰਣਜੀਤ ਸਿੰਘ ਕਮਿਸ਼ਨ ਨੂੰ ਤੁਸੀਂ
ਰਣਜੀਤ ਸਿੰਘ ਨੇ ਜੋ ਸਿਫਾਰਸ਼ ਕੀਤੀ ਸਰਕਾਰ ਨੂੰ, ਹੈਨਾ, ਹੁਣ ਸਰਕਾਰ ਉਹਦੇ ਕੁਛ ਅੰਸ਼ ਜਿਹੜੇ ਨੇ ਉਹ ਲਾਗੂ ਕਰ ਰਹੀ ਹੈ। ਜਿਵੇਂ ਜਿਵੇਂ ਇਹ ਲਾਗੂ ਹੋਊਗਾ, ਫਿਰ ਅਸੀਂ ਸਹੀ ਪਾਈ ਜਾਵਾਂਗੇ।
ਮਾੜਾ।